ਪਿਆਰ ਭਰੀ ਸਤਿ ਸ੍ਰੀ ਅਕਾਲ। ਕਹਿੰਦੇ ਐਡ ਲਵਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਤੇ ਆਪਾਂ ਲੈ ਕੇ ਆਏ ਆ ਇੱਕ ਟਰਾਲਾ, ਇੱਕ ਗੱਡੀ ਤੇ ਦੋ ਟਰੈਕਟਰ, ਚਾਰ ਚੀਜ਼ਾਂ ਲੈ ਕੇ ਆਏ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਇੱਕੀ ਫੁੱਟ ਲੰਮਾ ਤੇ ਸੱਤ ਫੁੱਟ ਚੌੜਾ ਤੇ ਏਰੀਆ ਹੈਗਾ ਹੁਸ਼ਿਆਰਪੁਰ, ਹੁਸ਼ਿਆਰਪੁਰ ਏਰੀਆ ਵੀਰ ਦਾ। ਤੇ ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾ ਵਾੜ, ਲਾਈਟਾਂ ਤਿੰਨ ਤਿੰਨ ਪਿੱਛੇ ਲੱਗੀਆਂ, ਸਾਈਡਾਂ ਦੇ ਲੱਗੀਆਂ, ਵੀਲ ਕਵਰ ਪਏ ਆ, ਬੇਲਚੇ ਲੱਗੇ ਆ। ਸਾਰਾ ਟਰਾਲਾ ਲੇਜ਼ਰ ਕੱਟ ਦਾ ਬਣਿਆ ਵਾ। ਪਚਵੰਜਾ ਛਪੰਜਾ ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ ਉਹ ਚਾਰ ਇੰਚੀ, ਵੱਡਾ ਟੂਲ ਬਾਕਸ ਲੱਗਿਆ, ਮੰਜਾ ਲੱਗਿਆ, ਦਸ ਇੰਚੀ ਗਾਡਰਾਂ ਦੋਹਰੀ ਵਿੱਚ ਸਪੋਰਟਾਂ ਲੱਗੀਆਂ, ਰੱਸੇ ਕਸਣ ਵਾਲਾ ਵੀ ਲੱਗਿਆ ਤੇ ਰੱਸੇ ਕਸ ਗੱਠੇ ਕਰਨ ਵਾਲਾ ਵੀ ਲੱਗਿਆ। ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, ਪੂਰੀ ਹੈ ਹੈਵੀ ਹੁੱਕ ਲੱਗੀ ਮਗਰਲੀ ਤੇ ਪੂਰਾ ਵਧੀਆ ਟਰਾਲਾ। ਤੇ ਉਹ ਗਾਰਾ ਪੈਣ ਤੋਂ ਮੈਟ ਜੇ ਵੀ ਲੱਗੇ ਵੇ ਆ ਤੇ ਸਾਈਡਾਂ ਤੇ ਕੁੰਡੀਆਂ ਲੱਗੀਆਂ ਟੋਜਨ ਪਾਉਣ ਨੂੰ ਤੇ ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਰੇਟ ਹੈਗਾ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੇ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਆ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਕੋਕਾ ਪੀ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਫੋਨ ਲੱਗਦੇ ਸਕਦੇ ਆ। ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਆ, ਇੰਜਨ ਗੇਅਰ ਲਿਫਟ ਦਾ ਓਕੇ ਆ। ਸੋਨੂ ਮਰੀਦ ਵੀਰ ਦਾ ਨਾਂ, ਜ਼ਿਲ੍ਹਾ ਗੁਰਦਾਸਪੁਰ, ਸੋਨੂ ਮਰੀਦ। ਤੇ power steering, double clutch, disc ਬ੍ਰੇਕਾਂ ਤੇ ਪੂਰਾ ਵਧੀਆ ਟਰੈਕਟਰ ਆ। ਅਰਜਨ ਪੰਜ ਸੌ ਪਚਵੰਜਾ ਕੋਕਾ ਪੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਸੋਨੂ ਮਰੀਦ ਵੀਰ ਦਾ ਨਾਂ, ਜ਼ਿਲ੍ਹਾ ਗੁਰਦਾਸਪੁਰ, ਕੋਕਾ ਪੀ ਟਰੈਕਟਰ ਆ। ਤੇ ਰੇਟ ਦੀ ਗੱਲ ਕਰੀਏ ਆਪਾਂ, ਸੱਠ ਪੈਸੇ ਟਾਇਰ ਆ ਚਾਰੇ ਇਹਦੇ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ, ਕੋਕਾ ਪੀਸ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦੇ ਨੇ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। ਕੋਕਾ ਪੀ ਟਰੈਕਟਰ ਆ।
ਗੱਡੀ ਵਿਕਾਊ ਹੈ, ਦੋ ਹਜ਼ਾਰ ਅਠਾਰਾਂ ਮਾਡਲ, ਕੋਕਾ ਪੀਸ ਗੱਡੀ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਸਾਰੀ ਸੀਸੇ ਸਾਰਿਆਂ ਦੀ ਰੰਗ ਪੇਂਟ ਦੀ ਸਾਰੀ ਨੀਰ ਆ ਜਾ ਤੇ ਟਾਇਰ ਜਮਾਂ ਨਵੇਂ ਚੜ੍ਹੇ ਵੇ ਗੱਡੀ ਦੇ, ਅਠਾਨਵੇਂ ਪੈਸੇ ਟਾਇਰ ਆ ਤੇ ਅਲਾਏ ਵੀਲ ਪਾਏ ਆ, ਟੱਚ ਸਕਰੀਨ, ਪੂਰੀ ਵਧੀਆ ਗੱਡੀ ਆ। ਪੰਜਾਬ ਨੰਬਰ, ਰੰਗ ਪੇਂਟ ਦੀ ਸਾਰੀ ਨੀਰ ਆ ਗੱਡੀ। ਸੀਟਾਂ ਵੇਖ ਸਕਦੇ ਵਿੱਚੋਂ, ਪੂਰੀ ਸੋਹਣੀ ਗੱਡੀ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਸੱਤ ਲੱਖ ਤੇ ਪੱਚੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀਸ ਗੱਡੀ ਆ, ਦੋ ਹਜ਼ਾਰ ਅਠਾਰਾਂ ਮਾਡਲ, ਸੱਤ ਲੱਖ ਤੇ ਪੱਚੀ ਹਜ਼ਾਰ ਰੁਪਈਆ ਰੇਟ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀਸ ਗੱਡੀ ਆ, ਇੰਜਣ ਇੰਜਣ ਗੇਅਰ ਦੀ ਜਮਾਂ ਓਕੇ ਆ, ਬਹੁਤ ਘੱਟ ਗੱਡੀ ਚੱਲੀ ਵੀ ਆ। ਜ਼ਿਲ੍ਹਾ ਫਰੀਦਕੋਟ, ਏਰੀਆ ਪੰਜ ਗਰਾਈਂ, ਕੋਕਾ ਪੀਸ। ਨਾਟ ਵਾਲਾ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ। ਉੱਨੀ ਸੌ ਅਠਾਨਵੇਂ ਮਾਡਲ ਆ, ਪਾਵਰ ਸਟੀਅਰਿੰਗ ਆ ਤੇ ਸ਼ੋ ਦਾ ਰੰਗ ਸਾਰਾ ਹੀ ਨੀਰ ਆ ਜਾਂ ਟੈਂਕੀ ਦਾ ਰੰਗ ਨੀਰ ਆ ਜਾਂ ਮਾੜਾ ਮੋਟਾ ਢਿੱਡ ਦੇ ਬਣਾ ਦੀ ਵੱਜਿਆ ਹੋਵੇ, ਮੂਹਰੇ ਹਿੱਸੇ ਦੇ ਵੱਜਿਆ ਵਾ ਮਾੜਾ ਮੋਟਾ, ਤੇ ਉਹ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਮਾੜਾ ਮੋਟਾ ਬੰਪਰ ਦੇ ਵੱਜਿਆ ਰੰਗ ਤੇ ਉਹ ਕੋਕਾ ਪੀਸ ਟਰੈਕਟਰ ਆ ਤੇ ਵਾ ਇੰਜਣ ਗੇਅਰ ਲਿਫਟ ਦਾ ਕੰਮ ਹੋਇਆ ਵਾ ਸਾਰਾ ਹੀ ਤੇ ਵਧੀਆ ਟਰੈਕਟਰ ਆ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਤੁਹਾਨੂੰ ਦੱਸਦੇ ਆ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ ਪੰਜਾਂ ਬੰਦਿਆਂ ਨੂੰ ਤੇ ਸਕਰੀਨਸ਼ਾਟ ਵਿਖਾਊਗਾ ਜਾ ਕੇ ਮਾਲਕ ਨੂੰ, ਉਹਨੂੰ ਤਾਂ ਮਿਲ ਜਾਊਗਾ ਟਰੈਕਟਰ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦਾ। ਜਿਹੜਾ ਵੀਡੀਓ ਨਾ ਸ਼ੇਅਰ ਕਰਕੇ ਜਾਊਗਾ, ਉਹਨੂੰ ਮਿਲ ਮਿਲੂਗਾ ਟਰੈਕਟਰ ਇਹ ਦੋ ਲੱਖ ਤੇ ਵੀਹ ਹਜ਼ਾਰ ਦਾ। ਉਹ ਰੇਟ ਹੈਗਾ ਦੋ ਲੱਖ ਵੀਹ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, ਫੇਸਬੁੱਕ ਦਾ, YouTube ਦਾ ਇਸੇ ਨਾਂ ਦੇ ਫੇਸ ਫੇਸਬੁੱਕ ਆ, ਉਹਨੂੰ ਮਿਲ ਜੂਗਾ ਟਰੈਕਟਰ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਏ ਦਾ। ਇੰਜਣ ਗੇਅਰ ਲਿਫਟ ਦਾ ਟਰੈਕਟਰ ਓਕੇ ਆ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ। ਕੋ ਤੇ video like, share, comment, channel follow ਕਰ ਦਿਓ, ਸ਼ੇਅਰ ਕਰ ਦਿਓ।